ਬੀਤੇ ਦਿਨ jalandhar ਦੇ ਪ੍ਰੈਸ ਕਲੱਬ ਦੇ ਵਿੱਚ ਪੰਜਾਬ ਬਚਾਓ ਮੋਰਚਾ ਦੇ ਵੱਲੋਂ ਪ੍ਰੈਸ ਵਾਰਤਾ ਕੀਤੀ ਗਈ ਸੀ, ਜਿਸ ਤੋਂ ਬਾਅਦ ਹੁਣ ਕ੍ਰਿਸਚਨ ਭਾਈਚਾਰੇ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਹੋਏ ਉਹਨਾਂ ਦੇ ਉੱਤੇ ਅਜਿਹੇ ਇਲਜ਼ਾਮ ਲਗਾਏ ਜਾ ਰਹੇ ਨੇ। ਉਹਨਾਂ ਨੇ ਕਿਹਾ ਕਿ ਕ੍ਰਿਸਚਨ ਭਾਈਚਾਰੇ ਨੂੰ ਲੈ ਕੇ ਵਿਵਾਦਿਤ ਟਿੱਪਣੀ ਕੀਤੀ ਗਈ ਹੈ, ਜਿਸ ਦੇ ਵਿੱਚ ਉਹਨਾਂ ਨੇ ਇਹ ਗੱਲ ਵੀ ਕਹੀ ਹੈ ਕਿ ਧਰਮ ਦੀ ਆੜ ਦੇ ਵਿੱਚ ਲੋਕਾਂ ਦਾ ਜਿਹੜਾ ਇਲਾਜ ਕੀਤਾ ਜਾ ਰਿਹਾ, ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ। ਤਾਂ ਪ੍ਰੈਸ ਕਾਨਫਰੰਸ ਦੇ ਵਿੱਚ ਜਦੋਂ ਪੱਤਰਕਾਰਾਂ ਨੇ ਸਵਾਲ ਪੁੱਛੇ ਕਿ ਤੁਸੀਂ ਭੂਤ ਪ੍ਰੇਤਾਂ ਦੇ ਵਿੱਚ ਵਿਸ਼ਵਾਸ ਕਰਦੇ ਹੋ, ਕੀ ਇੱਕ ਪ੍ਰਾਰਥਨਾ ਕਰਨ ਦੇ ਨਾਲ ਲੋਕਾਂ ਦੇ ਰੋਗ ਟੁੱਟ ਜਾਂਦੇ ਨੇ, ਤਾਂ ਇਸ ਨੂੰ ਲੈ ਕੇ ਆਖਿਰ ਕ੍ਰਿਸਚਨ ਭਾਈਚਾਰੇ ਨਾਲ ਸੰਬੰਧਿਤ ਇਹਨਾਂ ਲੋਕਾਂ ਨੇ ਕਿਵੇਂ ਦੇ ਜਵਾਬ ਦਿੱਤੇ, ਜ਼ਰਾ ਤੁਸੀਂ ਵੀ ਸੁਣ ਲਓ। ਟਾਈਮ ਸਰ ਮੈਂ ਦੇਤਾ।
ਕਿ ਅੱਜ ਤੋਂ 2 ਦਿਨ ਪਹਿਲਾਂ ਇੱਕ jalandhar ਦੇ ਪ੍ਰੈਸ ਕਲੱਬ ਦੇ ਵਿੱਚ ਪ੍ਰੈਸ ਵਾਰਤਾ ਹੋਈ ਹੈ। ਉਹਦੇ ਵਿੱਚ ਪੰਜਾਬ ਬਚਾਓ ਮੋਰਚਾ ਜਿਹੜਾ ਹੈਗਾ, ਜਿਹਦੇ ਪ੍ਰਧਾਨ ਤੇਜਸਵੀ ਮਿਨਹਾਸ ਜੀ ਨੇ, ਉਹਨਾਂ ਨੇ ਕੁਛ ਜਿਹੜੇ ਕੁਐਸਚਨ ਪੁੱਟ ਅਪ ਕੀਤੇ ਆ ਜੋ ਪੰਜਾਬ ਦੇ ਵਿੱਚ ਸਾਡੇ ਪਾਸਟਰ ਸਾਹਿਬਾਨ, ਸਾਡੇ ਚਰਚਸ ਦੇ ਉੱਪਰ, ਉਸ ਨੂੰ ਲੈ ਕੇ ਅਸੀਂ ਪ੍ਰੈਸ ਵਾਰਤਾ ਕਰ ਰਹੇ ਹਾਂ ਕਿ ਜੋ ਉਹਨਾਂ ਨੇ ਪੰਜਾਬ ਦੇ ਲੋਕਾਂ ਨੂੰ ਇੱਕ ਭਰਮ ਵਿੱਚ ਪਾਉਣ ਵਾਲੀਆਂ ਗੱਲਾਂ ਉਸ ਦਿਨ ਕੀਤੀਆਂ, ਜਿਹੜੀਆਂ ਕਿ ਸੱਚਾਈ ਤੋਂ ਕੋਹਾਂ ਦੂਰ ਹੈ ਔਰ ਆਪਣੇ ਮਨ ਘੜਤ ਗੱਲਾਂ ਕੀਤੀਆਂ ਔਰ ਆਪਣੇ ਮਨਸੂਬਿਆਂ ਨੂੰ ਪੂਰਾ ਕਰਨ ਵਾਸਤੇ ਉਹਨਾਂ ਦੀ ਕੋਈ ਆਪਣੀ ਜਿਹੜੀ ਰਾਜਨੀਤਿਕ ਲਾਲਸਾ ਹੈ ਜਾਂ ਪੰਜਾਬ ਦੇ ਅੰਦਰ ਉਹ ਕਿਸ ਏਜੰਸੀ ਦੇ ਹੱਥ ਵਿੱਚ ਖੇਡ ਕੇ ਪੰਜਾਬ ਦੀ ਭਾਈਚਾਰਕ ਸਾਂਝ ਜਿਹੜੀ ਆ ਉਸ ਨੂੰ ਅੱਗ ਲਾਉਣਾ ਚਾਹੁੰਦੇ ਆ ਔਰ ਪੰਜਾਬ ਦੇ ਵਿੱਚ ਜੋ ਇਸ ਵਕਤ ਸ਼ਾਂਤੀ ਆ, ਇਹ ਸ਼ਾਂਤੀ ਨੂੰ ਭੜਕਾਉਣਾ ਚਾਹੁੰਦੇ ਆ। ਔਰ ਇਹਦੇ ਨਾਲ ਹੀ ਮੈਂ ਦੱਸਣਾ ਚਾਹੁੰਦਾ, ਕਿਉਂਕਿ ਨੈਕਸਟ ਮੰਥ ਵਿੱਚ ਕ੍ਰਿਸਮਸ ਦਾ ਸੈਲੀਬ੍ਰੇਸ਼ਨ ਆ, ਤਾਂ ਇਹ ਲੋਕ ਜਿਹੜੇ ਨੇ ਇਹ ਸ਼ਰਾਰਤ ਵਸ ਸਾਡਾ ਜਿਹੜਾ ਮੰਥ ਆ ਉਸ ਨੂੰ ਇਹ ਖਰਾਬ ਕਰਨਾ ਚਾਹੁੰਦੇ ਆ। ਔਰ ਇਹਨਾਂ ਦੀ ਜਿਹੜੀ ਸੋਚ ਆ ਉਹ ਬਹੁਤ ਜ਼ਿਆਦਾ, ਕੱਲ੍ਹ ਦੇਖ ਕੇ ਸਾਰੀ ਪ੍ਰੈਸ ਕਾਨਫਰੰਸ ਮਨ ਬੜਾ ਦੁੱਖ ਲੱਗਿਆ ਕਿ ਪੰਜਾਬ ਦੇ ਵਿੱਚ ਅਗਰ ਸਭ ਧਰਮ ਇਕੱਠੇ ਵੱਧ ਫੁੱਲ ਰਹੇ ਆ ਤੇ ਸਿਰਫ ਇੱਕ ਮਸੀਹ ਧਰਮ ਨੂੰ ਹੀ ਹਮੇਸ਼ਾ ਟਾਰਗੇਟ ਕਿਉਂ? ਉਹਨਾਂ ਨੇ ਆਪਣੀ ਪ੍ਰੈਸ ਕਾਨਫਰੰਸ ਦੇ ਵਿੱਚ ਗੱਲਾਂ ਕੀਤੀਆਂ, ਡੇਰਾਵਾਦ ਦੀ ਗੱਲ ਕੀਤੀ ਹੈ, ਲੇਕਿਨ ਉਹ ਕ੍ਰਿਸਚਨ ਚਰਚ ਨੂੰ ਡੇਰਾਵਾਦ ਤਾਂ ਕਹਿ ਗਏ, ਲੇਕਿਨ ਹੋਰ ਬਹੁਤ ਸਾਰੇ ਇਰਦ ਗਿਰਦ ਇਹੋ ਜਿਹੀਆਂ ਧਾਰਮਿਕ ਸੰਸਥਾਵਾਂ ਕੰਮ ਕਰ ਰਹੀਆਂ, ਧਰਮ ਸਥਾਨ ਬਣੇ ਆ, ਉਹਨਾਂ ਦੇ ਵਿੱਚ ਵੀ ਜਿਹੜੇ ਪੰਜਾਬੀ ਜਿਹੜੇ ਨੇ ਉਹ ਬੜੀ ਵੱਡੀ ਗਿਣਤੀ 'ਚ ਜਾਂਦੇ ਆ।
ਔਰ ਅਗਰ ਉੱਥੇ ਉਹਨਾਂ ਧਰਮ ਸਥਾਨਾਂ ਦੇ ਉੱਤੇ, ਅਸੀਂ ਕਿਸੇ ਦਾ ਨਾਂ ਨਹੀਂ ਲੈਣਾ ਚਾਹੁੰਦੇ, ਨਾ ਕਿਸੇ ਨੂੰ ਆਪਾਂ ਟਾਰਗੇਟ ਕਰਨਾ ਚਾਹੁੰਦੇ ਹਾਂ, ਉਹ ਤਾਂ ਉਹਨੂੰ ਡੇਰੇ ਦਿਖੇ ਨਹੀਂ, ਲੇਕਿਨ ਉਹਨਾਂ ਨੂੰ ਸਿਰਫ ਮਸੀਹ ਚਰਚ ਜਿਹੜੇ ਆ, ਉਹ ਉਹਨਾਂ ਨੂੰ ਡੇਰੇ ਕਹਿਣ ਤੋਂ ਉਹ ਬੰਦਾ ਝੱਕਿਆ ਨਹੀਂ। ਉਹਦੀਆਂ ਜਿੰਨੀਆਂ ਵੀ ਗੱਲਾਂ ਹੋਈਆਂ ਵਾ, ਉਹਨਾਂ ਗੱਲਾਂ ਨਾਲ ਸਾਨੂੰ ਬੜਾ ਦੁੱਖ ਲੱਗਿਆ। ਉਹਨੇ ਸੋ ਕਾਲਡ ਤੱਕ ਦੇ ਸ਼ਬਦ ਜਿਹੜੇ ਆ, ਉਹ ਵਰਤੇ ਆ ਸਾਡੇ ਪਾਸਟਰ ਸਾਹਿਬਾਨਾਂ ਦੇ ਲਈ, ਸਾਡੇ ਚਰਚਸ ਦੇ ਲਈ, ਜਿਹੜੀ ਕਿ ਸਾਡੀ ਧਾਰਮਿਕ ਆਸਥਾ ਹੈ, ਜਿੱਥੇ ਸਾਡੇ ਲਈ ਚਾਹੇ ਉਹ ਪਾਸਟਰ ਹੋਣ, ਚਾਹੇ ਉਹ ਚਰਚ ਹੋਵੇ, ਸਾਡੇ ਲਈ ਉਹ ਧਰਮ ਦੇ ਅਕੀਦੇ ਆ। ਔਰ ਅਗਰ ਉਹਨਾਂ ਨੂੰ ਇਹ ਇਸ ਤਰ੍ਹਾਂ ਦੇ ਨਾਲ ਇਹੋ ਜਿਹੀ ਸ਼ਬਦਾਵਲੀ ਵਰਤ ਕੇ ਤੇ ਉਹ ਆਪਣੇ ਕੋਈ ਟੀਚੇ ਮਿੱਥੇ ਕੇ ਉਹਨਾਂ ਨੂੰ ਸਾਬਤ ਕਰਨਾ ਚਾਹੁੰਦੇ ਆ, ਤੇ ਮੈਂ ਸਮਝਦਾ ਕਿ ਉਹਨਾਂ ਦੀ ਗਲਤ ਫਹਿਮੀ ਆ।
ਦੇ ਕੇ ਜਿਸ ਤਰ੍ਹਾਂ ਸਾਡੇ ਬੈਂਟੀ ਅਜਨਾਲਾ ਜੀ ਦੱਸ ਕੇ ਗਏ ਨੇ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਤੋਂ ਵੀ 25-25 ਲੱਖ ਰੁਪਇਆ ਦੇ ਕੇ ਜਿਹੜਾ ਧਰਮ ਪਰਿਵਰਤਨ ਕਰਾ ਰਹੇ ਆ। ਅੱਜ ਪੰਜਾਬ ਦੇ ਵਿੱਚ ਅੱਜ ਤੱਕ ਇੱਕ ਵੀ ਕੋਈ ਕੇਸ ਸਾਹਮਣੇ ਨਹੀਂ ਆਇਆ, ਤੁਸੀਂ ਵੀ ਸਾਰੇ ਜਾਣਦੇ ਜੋ ਵੀ ਜਿਹਦੇ ਵਿੱਚ ਕੋਈ ਧਰਮ ਪਰਿਵਰਤਨ ਦੀ ਕੋਈ ਗੱਲ ਆਈ ਹੋਵੇ। ਔਰ ਇੱਥੇ ਬਸ ਨਹੀਂ, ਇਹਨਾਂ ਨੇ ਸਾਡੇ ਪਵਿੱਤਰ ਜਿਹੜਾ ਤੇਲ ਆ, ਜੋ ਪਵਿੱਤਰ ਬਾਈਬਲ ਦੇ ਵਿੱਚ ਲਿਖਿਆ ਹੋਇਆ ਵਾ, ਬਾਈਬਲ ਬਿਆਨ ਕਰਦੀ ਆ, ਬਾਈਬਲ 'ਚ ਲਿਖਿਆ ਹੋਇਆ ਵਾ, ਔਰ ਤਾਂ ਵੀ ਕਿੰਤੂ ਪਰੰਤੂ ਕੀਤਾ ਔਰ ਲਿਖਿਆ ਵਾ। ਇਹ ਵੀ ਇਹਨਾਂ ਨੇ ਕਿਹਾ ਕਿ ਇਹਨਾਂ ਨੇ ਜਿਹੜੇ ਆਪਣੇ ਮੈਡੀਕਲ ਵਿੰਗ ਬਣਾਏ ਹੋਏ ਆ। ਦੇਖੋ, ਧਾਰਮਿਕ ਜਗ੍ਹਾ ਤੇ ਇਹੋ ਜਿਹਾ ਕੰਮ ਹੁੰਦਾ? ਜਦ ਸਾਨੂੰ ਪਵਿੱਤਰ ਬਾਈਬਲ ਬਿਆਨ ਕਰਦੀ ਆ, ਪ੍ਰਭੂ ਯਿਸੂ ਮਸੀਹ ਜੀ ਨੇ ਧਰਤੀ ਤੇ ਰਹਿੰਦੇ ਆ ਇਹਨਾਂ ਨੇ ਮਿਰੇਕਲ ਦੀ, ਚਮਤਕਾਰਾਂ ਦੀ ਗੱਲ ਕੀਤੀ ਆ। ਇਹ ਤੁਹਾਨੂੰ ਦੱਸਣਾ ਚਾਹੁੰਦੇ ਆ ਸਾਰੇ ਭਰਾਵਾਂ ਨੂੰ, ਭੈਣਾਂ ਨੂੰ ਕਿ ਕੋਈ ਵੀ ਪਾਸਟਰ ਜਿਹੜਾ ਇੱਕ ਕੀੜੀ ਨੂੰ ਠੀਕ ਵੀ ਨਹੀਂ ਕਰ ਸਕਦਾ। ਔਰ ਇਹਨਾਂ ਨੇ ਦਾਅਵਾ ਕੀਤਾ ਕਿ ਪਾਸਟਰ ਅੰਕੁਰ ਨਰੂਲਾ ਜੀ ਔਰ ਪਾਸਟਰ ਜਿਹੜੇ ਹੋਰ ਵੀ ਜਿੰਨੇ ਪੰਜਾਬ 'ਚ ਸੇਵਕਾਈ ਕਰਦੇ ਆ, ਚਾਹੇ ਪਾਸਟਰ ਦਿਓਲ ਜੀ ਹੋਣ, ਚਾਹੇ ਪ੍ਰੋਫਟ ਬਜਿੰਦਰ ਸਿੰਘ ਜੀ ਉਹਨਾਂ ਦੀ ਚਰਚ ਹੋਵੇ, ਜਾਂ ਹੋਰ ਵੀ ਜਿੰਨੇ 65,000 ਪਾਸਟਰ ਇਹਨਾਂ ਨੇ ਦੱਸੇ ਆ ਪੰਜਾਬ ਦੇ ਵਿੱਚ, ਔਰ ਦੱਸਿਆ ਵੀ ਇਹ ਜਿਹੜੇ ਚਮਤਕਾਰਾਂ ਦੇ ਨਾਲ ਲਾਲਚ ਦੇ ਕੇ ਲੋਕਾਂ ਦਾ ਧਰਮ ਪਰਿਵਰਤਨ ਕਰ ਰਹੇ ਆ। ਇਦਾਂ ਦੀ ਕੋਈ ਗੱਲ ਨਹੀਂ ਆ, ਕਿਉਂਕਿ ਪ੍ਰਭੂ ਯਿਸੂ ਮਸੀਹ ਦੀ ਜਿਹਦੀ ਇਹੋ ਆਗਿਆ ਆਪਣੇ ਚੇਲਿਆਂ ਨੂੰ ਸੀ, ਤੁਸੀਂ ਜਾਓ, ਸਰਬ ਸ੍ਰਿਸ਼ਟ ਤੇ ਜਾ ਕੇ ਜਿਹੜਾ ਵਾ ਸੁਸਮਾਚਾਰ ਦਾ, ਖੁਸ਼ੀ ਦਾ ਪ੍ਰਚਾਰ ਕਰੋ ਤੇ ਬਿਮਾਰਾਂ ਨੂੰ, ਰੋਗੀਆਂ ਨੂੰ ਚੰਗੇ ਕਰੋ ਔਰ ਯਿਸੂ ਦਾ ਨਾਮ ਲੈ ਕੇ ਚੰਗਾ ਕਰਦੇ। ਪਾਸਟਰ ਅੰਕੁਰ ਨਰੂਲਾ ਜੀ ਕਿ ਇੱਕ ਕੀੜੀ ਨੂੰ ਠੀਕ ਨਹੀਂ ਕਰ ਸਕਦੇ ਤੇ ਨਾ ਹੀ ਉਹਨਾਂ ਨੇ ਕਦੇ ਕਿਹਾ ਵਾ। ਅਗਰ ਉੱਥੇ ਜਿਹੜੇ ਇਹਨਾਂ ਨੇ ਦਿਖਾਇਆ, ਕੋਈ 4 ਸਾਲ ਤੋਂ ਵੀਲ ਚੇਅਰ ਤੇ ਆਇਆ ਸੀ, ਉਹ ਮਰਾਈਕਲ ਹੋਇਆ, ਉਹ ਇਲਾਹੀ ਸ਼ਕਤੀ ਦੇ ਨਾਲ ਠੀਕ ਹੋਇਆ।
ਕਦੇ ਵੀ ਅਪੋਸਟਲ ਜਿਹੜੇ ਸਾਡੇ ਆ, ਅਪੋਸਟਲ ਯੂਸਫ ਅੰਕੁਰ ਨਰੂਲਾ ਜੀ ਨੇ ਕਦੇ ਵੀ ਨਹੀਂ ਇਹ ਕਿਹਾ ਕਿ ਇਹਨੂੰ ਮੈਂ ਚੰਗਾ ਕੀਤਾ ਵਾ, ਕਿਉਂਕਿ ਉਹ ਚੰਗਾ ਕਰਨ ਵਾਲਾ ਖੁਦਾ ਵਾ, ਉਹ ਪਰਮਾਤਮਾ ਵਾ, ਉਹ ਰੱਬ ਵਾ। ਉਹ ਕਹਿੰਦੇ ਕਿ ਅਗਰ ਵਿਸ਼ਵਾਸ ਨਾਲ ਆਓਗੇ ਤੇ ਰੋਗੀ ਠੀਕ ਹੋ ਜਾਏਗਾ। ਹੋਰ ਵੀ ਬਹੁਤ ਸਾਰੇ ਜਾਂਦੇ, ਜਿਨ੍ਹਾਂ ਦਾ ਜਿੱਦਾਂ ਦਾ ਵਿਸ਼ਵਾਸ ਆ, ਉਹ ਤਾਂ ਰੋਗੀ ਚੰਗੇ ਹੁੰਦੇ ਆ। ਪ੍ਰਭੂ ਯਿਸੂ ਮਸੀਹ ਨੇ 4-4 ਦਿਨ ਦੇ ਮਰੇ ਹੋਏ ਮੁਰਦਿਆਂ ਨੂੰ ਜ਼ਿੰਦਾ ਕੀਤਾ। ਇਹ ਬਾਈਬਲ ਦੇ ਹਵਾਲੇ ਆ ਮੇਰੇ ਕੋਲ। ਲਾਜ਼ਰ ਨਾਮ ਦਾ ਜਿਹੜਾ ਵਿਅਕਤੀ ਆ, 4 ਦਿਨ ਦਾ ਸੀ ਜਿਹੜਾ ਮਰ ਚੁੱਕਿਆ ਸੀ। ਅਗਰ ਤੁਸੀਂ ਪਵਿੱਤਰ ਬਾਈਬਲ ਦੇ ਵਿੱਚੋਂ ਲੂਕਾ ਦੀ ਕਿਤਾਬ ਉਹਦੀ 11 ਬਾਬ ਉਹਦੀ 17 ਆਇਤ ਨੂੰ ਪੜ੍ਹੋਗੇ ਔਰ 43 ਤੇ 44 ਪੜ੍ਹੋਗੇ, ਉਹ ਮਰ ਗਿਆ 4 ਦਿਨ ਦਾ। 4 ਦਿਨ ਨੂੰ ਮੁਰਦੇ ਨੂੰ ਜਾ ਕੇ ਜਦੋਂ ਉਹਦੇ ਭੈਣਾਂ ਮਾਰਥਾ ਤੇ ਮਰੀਅਮ ਨੇ ਕਿਹਾ ਜ਼ਿੰਦਾ ਕੀਤਾ। ਇੱਥੇ ਬਸ ਨਹੀਂ, ਇਹਨਾਂ 4 ਸਾਲ ਦੀ ਗੱਲ ਕੀਤੀ ਆ ਕਿ ਅਪੋਸਟਲ ਜੀ ਕਿ 4 ਸਾਲ ਦਾ ਜਿਹੜਾ ਇੱਕ ਵੀਲ ਚੇਅਰ ਤੇ ਚੰਗਾ ਹੋ ਗਿਆ। 38 38 ਸਾਲ ਦੇ ਰੋਗੀ ਜਿਹੜੇ ਆ, ਜਿਹੜੇ ਬਿਮਾਰ ਪਏ ਸੀ, ਬਾਈਬਲ ਦੇ ਵਿੱਚ ਜਿਹੜੇ ਚਿੰਨ੍ਹ ਤੇ ਚਮਤਕਾਰ ਜਿਹੜੇ ਦੱਸੇ ਗਏ, ਚੰਗੇ ਹੋਏ ਆ।
ਆਹ ਧਰਮੀ ਬਰਾਦਰੀ ਦੇ ਲੋਕੀ ਸੀਗੇ, ਉਹ ਕਹਿੰਦੇ ਜੀ ਅਸੀਂ ਆਪਣੇ ਆਪ ਨੂੰ ਹਿੰਦੂ ਹਿੰਦੂ ਨਹੀਂ ਲਿਖਦੇ, ਅਸੀਂ ਤਾਂ ਆਪਣੇ ਆਪ ਨੂੰ ਆਹ ਧਰਮੀ ਲਿਖਦੇ ਹਾਂ, ਇਹ ਸਾਨੂੰ ਜ਼ਬਰਦਸਤੀ ਹਿੰਦੂ ਲਿਖ ਦਿੰਦੇ ਆ। ਮੇਰੇ ਕੋਲ ਹੋਰ ਵੀ ਲੋਕੀ ਸੀ ਜਿਹੜਾ ਮਤਲਬ ਕੁਝ ਰਵਿਦਾਸੀਆ ਸਿੱਖ ਸੀ ਜਾਂ ਦੂਜੇ ਲੋਕੀ ਸੀ, ਉਹ ਕਹਿੰਦੇ ਅਸੀਂ ਤਾਂ ਆਪਣੇ ਆਪ ਨੂੰ ਇਹ ਕਹਿੰਦੇ ਜੀ ਅਸੀਂ ਲਬਾਣੇ ਹਾਂ ਜਾਂ ਅਸੀਂ ਆਹ ਜਾਂ ਅਸੀਂ ਆਹ ਅਸੀਂ ਸੈਣੀ ਹਾਂ, ਇਹ ਸਾਨੂੰ ਜ਼ਬਰਦਸਤੀ ਸਿੱਖ ਲਿਖ ਦਿੰਦੇ ਆ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਨਾ, ਇਹ ਕੋਈ ਵੀ ਇਸ ਗੱਲ ਤੋਂ ਦੂਰ ਨਹੀਂ ਹੈਗਾ ਵੀ ਉਹਦਾ ਧਰਮ ਪਰਿਵਰਤਨ ਨਾ ਕਰਦਾ। ਪ੍ਰੈਜ਼ੈਂਟਲੀ ਉੱਤਰਾਖੰਡ ਆ, ਉਹਦੇ ਵਿੱਚ ਕਿੰਨਾ ਧਰਮ ਪਰਿਵਰਤਨ ਹੋਣਾ, ਕਿੰਨਾ ਸਿੱਖ ਬਣਦਾ ਪਿਆ ਆ। ਜੇਕਰ ਤੁਸੀਂ ਉਹਦੇ 'ਚ ਜਾਓ ਤਾਮਿਲਨਾਡੂ 'ਚ, ਉੱਥੇ ਕਿੰਨੇ ਲੋਕੀ ਸਿੱਖ ਬਣਦੇ ਪਏ ਨੇ, ਉੜੀਸਾ ਦੇ ਵਿੱਚ ਕਿੰਨੇ ਲੋਕੀ ਸਿੱਖ ਬਣਦੇ ਪਏ ਨੇ। ਸਿਰਫ ਤੁਹਾਨੂੰ ਕ੍ਰਿਸਚਨ ਨਜ਼ਰ ਆਉਂਦਾ ਵੀ ਇਹ ਜੀ ਧਰਮ ਪਰਿਵਰਤਨ ਕਰਦੇ ਪਏ ਆ। ਅੱਜ ਮੈਂ ਹੀ ਹਮੀਦ ਮਸੀਹ, ਅੱਜ ਹੀ ਮੈਂ ਕਹਿ ਦੇਵਾਂ ਵੀ ਮੈਂ ਹਮੀਦ ਮਸੀਹ ਨਹੀਂ ਹੈਗਾ, ਮੈਂ ਹਰਮਿੰਦਰ ਸਿੰਘ ਹੈਗਾ, ਤੇ ਕੋਈ ਕਿੰਤੂ ਪਰੰਤੂ ਨਹੀਂ ਕਰਦਾ। ਸਿਰਫ ਇਹਦੇ ਉੱਤੇ ਕਿੰਤੂ ਪਰੰਤੂ ਆ, ਸਾਨੂੰ ਜਾਣ ਬੁੱਝ ਕੇ ਟਾਰਗੇਟ ਕੀਤਾ ਜਾਂਦਾ, ਖਾਸ ਤੌਰ 'ਤੇ ਉਦੋਂ।
ਖੈਰ, ਤੁਸੀਂ ਖੁਦ ਹੀ ਸੁਣ ਹੀ ਲਿਆ ਕਿ ਇਹਨਾਂ ਦੇ ਵੱਲੋਂ ਕੀ ਜਵਾਬ ਦਿੱਤੇ ਗਏ ਨੇ ਕਿ ਜਿਹੜੀ ਮਸੀਹ ਦੀ ਬਾਈਬਲ ਆ ਉਸ ਦੇ ਵਿੱਚ ਚਮਤਕਾਰ ਬਾਰੇ ਜ਼ਿਕਰ ਕੀਤਾ ਗਿਆ, ਪਰ ਕੀ ਇਸ ਤਰੀਕੇ ਦੇ ਨਾਲ ਲੋਕਾਂ ਦੇ ਇਲਾਜ ਹੋ ਸਕਦੇ ਨੇ? ਇਸ ਦੇ ਉੱਤੇ ਉਹਨਾਂ ਨੇ ਵੀ ਆਪਣਾ ਜਵਾਬ ਦਿੱਤਾ ਹੈ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।